ਹੈਲੋ ਬਈ, ਹੋਰ ਸਾਰੇ ਠੀਕ ਠਾਕ ਹੋ? ਬਈ ਅਸੀਂ ਆ ਗਏ ਹਾਂ ਸਿੱਧਾ ਪੈਲਸ 'ਚ ਤੇ ਸਾਨੂੰ ਆਏ ਸੀਗਾ ਵੀ ਥੋੜਾ ਜਿਹਾ ਕੰਮ ਧੰਦਾ ਸੀਗਾ, ਤਾਂ ਕਰਕੇ ਵੀ ਵਲੌਗ ਅੱਗੇ ਥੋੜਾ ਬਣਿਆ ਨਹੀਂਗਾ। ਤਾਂ ਬਈ ਹੁਣ ਤੁਹਾਨੂੰ ਸਾਰਾ ਪੈਲਸ 'ਚ ਹੀ ਵਿਖਾਵਾਂਗੇ ਸਾਰਾ ਕੁਝ। ਅੱਜ ਹੈਗਾ ਆਪਣੇ ਵਿਆਹ ਭੈਣ ਦਾ ਆਪਣੀ ਦਾ, ਤੇ ਆਪਾਂ ਹੁਣ ਤੁਹਾਨੂੰ ਸਾਰਾ ਵਲੌਗ ਰਾਹੀਂ ਸਾਰਾ ਵਿਆਹ ਅੱਜ ਦਾ ਵਿਖਾਵਾਂਗੇ। ਜਿਹੜਾ ਜਾਗੋ ਦਾ ਸੀਗਾ ਉਹ ਤੁਹਾਨੂੰ ਪਾ ਦਾਂਗੇ। ਲੇਟ ਥੋੜਾ ਜਿਹਾ ਹੋ ਗਿਆ ਰਾਤ, ਕਿਉਂਕਿ ਥੋੜਾ ਜਿਹਾ ਲੇਟ ਚੱਲੀ ਰਹੀ, 1-2 ਵਜੇ ਫ੍ਰੀ ਹੋਏ ਆ, ਤਾਂ ਕਰਕੇ ਥੋੜਾ ਜਿਹਾ ਲੇਟ ਹੋ ਗਿਆ। ਤਾਂ ਕੋਈ ਗੱਲ ਨਹੀਂ ਵੀਰੇ, ਅੱਗੇ ਅੱਗੇ ਹੁਣ ਤੁਹਾਨੂੰ ਸਾਰਾ ਵਲੌਗ ਦਿਖਾ ਦਾਂਗੇ ਅਸੀਂ। ਆਹ ਵੀਰੇ ਪੈਲਸ ਆ, ਇਹ ਹੈਗੀ ਆ ਸਾਡੀ ਹੱਦ ਤੇ ਪੈਲਸ, ਹੱਦ ਤੇ ਪੈਲਸ ਹੈ ਆਪਣੇ ਪਿੰਡ ਦੀ ਹੱਦ ਤੇ, ਨਿਊ ਰਾਇਲ ਪੈਲਸ। ਇਹਦਾ ਤੁਹਾਨੂੰ ਸਾਰਾ ਅੰਦਰੋਂ ਮਾਹੌਲ ਮੂਲ ਵਿਖਾ ਦਿੰਦੇ ਆ ਆਪਾਂ। ਆਹ ਆਪਣੇ ਬਾਈ ਨੇ ਬਲੇਜ਼ਰ ਪਾ ਲਿਆ ਨਵਾਂ, ਪੂਰਾ ਟੱਪ ਟੌਪ ਕਰਕੇ ਐ ਡਰਾਈ ਕਲੀਨ ਕਰਾ ਕੇ ਲਿਆਇਆ ਬਾਈ। ਇਹਦੇ ਤੇ ਟਾਈਮ ਟੂਮ ਲੱਗ ਗਿਆ, ਥੋੜਾ ਜਿਹਾ ਹੋ ਗਿਆ ਉਹਦੇ ਤੇ। ਚਲੋ ਅੱਗੇ ਤੁਹਾਨੂੰ ਸਾਰਾ ਵਿਊ ਦਿਖਾਉਂਦੇ ਆ ਪੈਲਸ ਦਾ ਆਪਾਂ। ਆਹ ਦੇਖੋ ਬਈ ਆਪਣੀ ਪੈਲਸ, ਇਹ ਪੈਲਸ ਦੀ ਆਪਣੀ ਬਾਹਰਲੀ ਲੋਕੇਸ਼ਨ ਆ। ਇੱਧਰ ਆਪਣਾ ਸਾਰਾ ਵਿਊ। ਇਹ ਆਪਣਾ ਅੰਦਰਲਾ ਵਿਊ ਆ ਗਿਆ ਸਾਰਾ। ਉਧਰ ਵੀਰੇ ਕਲਾਸ ਲੱਗੀ ਜਾਂਦੀ ਆ ਬਾਈ ਵੇਟਰਾਂ ਦੀ, ਤੇ ਇਹਨਾਂ ਦੀ ਕਲਾਸ ਲੱਗੀ ਜਾਂਦੀ ਆ ਹੁਣ ਵਿਚਾਰਿਆਂ ਦੀ। ਉਹ ਮੈਡਮ ਲੱਗੀ ਪਈ ਆ, ਸਮਝਾਈ ਜਾਂਦੀ ਵੀ ਐਂ ਨਹੀਂ ਕਰਨਾ, ਉਹ ਨਹੀਂ ਕਰਨਾ। ਇਹ ਵੈਜ ਦੀ ਸਾਰਾ ਛਕ ਜਾਂਦੇ ਮਾਲ ਮੂਲ, ਉਹ ਰੋਕੀ ਜਾਂਦੇ ਆ ਉਹ। ਹਾਂ, ਇੱਧਰ ਸਾਰਾ ਵੀਰੇ ਆ ਵਿਊ ਸਾਰਾ ਪੈਲਸ ਦਾ ਆਪਣੀ ਦਾ ਛੋਟਾ ਜਿਹਾ।
ਹਾਂਜੀ ਵੀਰ, ਤੁਸੀਂ ਜਾਣਦੇ ਹੋ ਅਸੀਂ ਪੈਲਸ 'ਚ ਪਹੁੰਚ ਚੁੱਕੇ ਹਾਂ ਨਿੱਕੇ ਵੀਰ ਨਾਲ। ਨਿੱਕੇ ਵੀਰ ਨੂੰ ਭੁੱਖ ਲੱਗੀ ਆ, ਨਿੱਕਾ ਵੀਰ ਗੇੜੇ ਕੱਢਦਾ ਫਿਰ ਰਿਹਾ ਹੈ।
ਹਜੇ ਤਾਂ ਕੋਈ ਬਣਿਆ ਹੀ ਨਹੀਂਗਾ,
ਨਿੱਕਾ ਵੀਰ ਬਾਰ-ਬਾਰ ਮੈਨੂੰ ਉਧਰ ਲੈ ਜਾਂਦਾ ਹਲਵਾਈਆਂ ਕੋਲ।
ਹਜੇ ਤਾਂ ਕੋਈ ਬਣਿਆ ਨਹੀਂ। ਆਪਾਂ ਉੱਧਰ ਗੱਲ ਕਰੀਏ, ਗੇੜਾ ਕੱਢ ਕੇ ਆਈਏ ਉੱਧਰ।
ਹਾਂ, ਉਧਰ ਜਾ ਕੇ ਆਉਂਦੇ ਗਾਇਸ, ਅਸੀਂ ਉਧਰ ਜਾ ਰਹੇ ਹਾਂ।
ਇਹ ਹੈ ਜੀ ਆਪਣਾ ਹਲਵਾਈ ਦਾ ਇੱਧਰ ਸਮਾਨ ਨਿਕਲੀ ਜਾਂਦਾ ਸਾਰਾ। ਇੱਧਰ ਸਾਰਾ ਚਿਕਨ ਵਗੈਰਾ ਸਾਰਾ। ਆਹ ਦੇਖੋ।
ਫਰੀਦਕੋਟ ਨੂੰ। ਗਾਇਸ, ਅਸੀਂ ਪੈਟਰੋਲ ਪੰਪ ਤੇ ਤੇਲ ਪਵਾ ਰਹੇ ਹਾਂ। ਤੇਲ ਪਵਾ ਕੇ, ਹਾਂਜੀ ਗਾਇਸ, ਅਸੀਂ ਹੁਣ ਤੁਰ ਚੱਲੇ ਨੇ।
ਨਿੱਕਾ ਬਾਈ ਬੋਲਟ ਤੇ ਆ ਰਿਹਾ, ਬੋਲਟ ਇਸੇ ਤਰ੍ਹਾਂ ਇਧਰੋਂ ਮੋਬਾਈਲ ਖੋਹ ਕੇ ਲੈ ਜਾਓ। ਐਦਾਂ ਕਿੱਦਾਂ ਖੋਹ ਕੇ ਲੈ ਜਾਓ।
ਉਹ ਜਨਤਾ ਮਿਲ ਗਈ ਜੀ ਸਾਡੀ ਜਨਤਾ। ਉਹ ਰਹੀ, ਆਵੇ ਰਹੀ ਜਨਤਾ ਸਾਡੀ ਜਨਤਾ। ਬੰਦੇ ਘਟ ਗਏ ਸੀਗੇ, ਬੰਦੇ ਤਿੰਨ ਲੈ ਕੇ ਚੱਲੇ ਆ। ਟੋਟਲ ਹੋਰ। ਆਹ ਵੇਖੋ ਜੀ, ਇਹ ਸਾਡੀ ਫੈਮਿਲੀ ਸਾਰੀ, ਉਹ ਸਾਡੀ ਮਾਸੀ ਆ। ਲੱਗੇ ਪਏ ਆ, ਮਾਹੌਲ ਸ਼ੌਲ ਬਣੀ ਜਾਂਦਾ ਇੱਧਰ ਪੂਰਾ ਪੂਰਾ, ਫੱਟੇ ਚੱਕੀ ਜਾਂਦੇ ਆ ਕੰਮ ਨੂੰ, ਜ਼ੋਰਾਂ ਤੇ ਆ ਕੰਮ ਆਵੇ ਹਾਂ ਵੇ, ਜ਼ੋਰਾਂ ਤੇ ਆ ਕੰਮ ਪੂਰਾ।
ਮੈਂ ਪਹਿਲੀ ਵਾਰੀ ਆਇਆ।
ਕੀ ਆਂਡੇ ਵਾਲੀ ਨਾ ਹੋਏ ਯਾਰ। ਵੀ ਗੇੜਾ ਲਾਉਣਾ ਹੋਇਆ ਤਾਂ ਦੱਸ ਦੇ। ਆਪਣਾ ਸਿਸਟਮ ਸਾਰਾ ਚੱਲ ਰਿਹਾ ਹੈਗਾ, ਬਰਾਤ ਆਉਣ ਵਾਲੀ ਆ, ਬਰਾਤ ਵੀ ਤੁਹਾਨੂੰ ਦਿਖਾਵਾਂਗੇ। ਇੱਧਰ ਪਹਿਲਾਂ ਆਪਾਂ ਬਾਈ ਹੋਰਾਂ ਦਾ ਫੋਟੋ ਸ਼ੂਟ ਵੇਖ ਲਈਏ ਕਿਵੇਂ ਹੋਇਆ ਵਾ। ਬਾਈ ਉਹ ਨਾ ਆ ਬਾਈ ਹੋਰਾਂ ਦਾ ਫੋਟੋ ਸ਼ੂਟ ਨਾ ਆ ਬਾਈ ਦਾ ਬਈ ਕੰਟੈਕਟ ਨੰਬਰ ਆ ਸਾਰਾ A to Z, ਜਿਹਨੇ ਸਕੈਨ ਕਰਕੇ ਆਪਦਾ ਇਹਨਾਂ ਤੋਂ ਆਪਦਾ ਪ੍ਰੋਗਰਾਮ ਕੋਈ ਵੀ ਬੁੱਕ ਕਰਾ ਸਕਦਾ। ਆ ਬਾਈ ਦੀ ਫੋਟੋ ਸ਼ੂਟ ਆ, ਸਾਈਕਲ ਬਾਈ ਦਾ ਇਹਦਾ ਮੰਗ ਕੇ ਲੈ ਕੇ ਗਏ ਆ, ਪ੍ਰਮੋਸ਼ਨ ਕਰਵਾਈ ਵੀ ਆ ਬਾਈ ਸਾਈਕਲ ਦੀ, ਸਾਈਕਲ ਮੰਗ ਕੇ ਲਗਾਏ ਸੀਗੇ ਬਾਈ ਹੋਰਾਂ ਤੋਂ। ਆਹ ਫੋਟੋ ਬਾਈ ਬਹੁਤ ਘੈਂਟ ਆਈ ਆ।
ਆਹ ਬਾਈ ਚਾਹ ਕੌਫੀ ਪੀ ਜਾਂਦਾ ਹੈਗਾ।
ਸਾਡਾ ਵੀ ਸ਼ੂਟ ਲੈ।
ਆਹ ਫੋਟੋਗ੍ਰਾਫੀ ਬਈ ਬਹੁਤ ਵਧੀਆ ਹੋਈ ਵੀ ਆ। ਬਈ ਆ ਕਨੈਕਟ ਕਰ ਸਕਦਾ, ਕਿਹਨੇ ਵੀ ਆਪਦਾ ਕਰਨਾ ਹੋਵੇ, ਪ੍ਰੋਗਰਾਮ ਬੁੱਕ ਕਰਾਉਣਾ ਹੋਵੇ, ਆ ਕਨੈਕਟ ਤੇ ਆਹ ਕਨੈਕਟ ਕਰ ਸਕਦਾ। ਆਹ ਆਪਣੀ ਲੇਬਰ ਸਾਰੀ ਆ ਗਈ ਆ ਬਈ ਵੇਖਣ।
ਸਾਣ ਸਾਣ 94 ਵਾਲਾ।
ਨੱਪੀ ਜਾਂਦੇ ਆ ਸਾਰਾ।
ਸਾਣ 94 ਵਾਲਾ।
ਚਲੋ ਜੀ ਬਈ, ਅੰਦਰਲਾ ਮਾਹੌਲ ਦਿਖਾਉਂਦੇ ਹੁਣ ਤੁਹਾਨੂੰ ਸਾਰਾ ਅਸੀਂ।
ਗਾਇਸ, ਕਾਫੀ ਪੀ ਸਕਦੇ ਹੋ ਤੁਸੀਂ, ਮੈਂ ਤਾਂ ਪੀਣ ਚੱਲਿਆ।
ਨਹੀਂ ਓਏ, ਨਹੀਂ ਨਹੀਂ, ਰੁਕ ਜਾ।
ਹੋਰ ਵੀ ਇੱਧਰ ਵੀ ਲਿਆ, ਵੀਡੀਓ ਬਣਾ ਇੱਧਰ।
ਆ ਬਈ ਸਾਰਾ ਤੁਹਾਨੂੰ ਮਾਹੌਲ ਦਿਖਾਉਂਦੇ ਆਪਾਂ ਅੰਦਰਲਾ ਸਾਰਾ A to Z ਜਿਹੜਾ ਵੀ ਵਿਊ ਆ ਸਾਰਾ ਬਈ। ਆ ਫੇਰ ਸਾਡੇ ਮੂਹਰੇ ਆ ਗਏ ਯਾਰ, ਘੁੰਮ ਘੁਮਾ ਕੇ ਲੈ ਆ ਫੇਰ ਮੂਹਰੇ ਆ ਜਾਂਦੇ ਆ।
ਉਹ ਠੀਕ ਆ।
ਇਹਨਾਂ ਨੂੰ ਮਾੜਾ ਆ ਸਾਡੇ ਪਿੰਡ ਦੇ ਸਾਰੇ ਲੇਬਰ ਸਾਡੀ। ਉਹ ਬਈ ਸਟੇਜ ਲੱਗ ਚੁੱਕੀ ਆ ਉਧਰ, ਸਟੇਜ ਤੇ ਰੰਗਾ ਰੰਗ ਪ੍ਰੋਗਰਾਮ ਚੱਲੂਗਾ, ਉਹ ਆਪਾਂ ਤੁਹਾਨੂੰ ਥੋੜੀ ਦੇਰ ਦੇ ਵਿੱਚ ਵਿਖਾਵਾਂਗੇ।
ਥੋੜੀ ਨਹੀਂ ਹੋਣੀ।
ਹੁਣੇ ਹੀ ਬਸ ਅੱਧੇ ਘੰਟੇ ਤੱਕ।
ਨਹੀਂ ਹੋਣੀ ਨਾ।
ਕਦੋਂ ਦਿਖਾਉਣਾ
ਡੀਜੇ ਵਾਲੇ ਨੂੰ ਤਾਂ ਆ ਲੈਣ ਦੇ।
ਬਾਈ? ਹੁਣ ਤੁਹਾਨੂੰ ਬਾਹਰਲਾ ਮਾਹੌਲ ਦਿਖਾਉਂਦੇ ਆ। ਆਪਣੇ ਬਾਈ ਹੋਰੀ ਨਾ ਉਹ ਬੈਠੇ ਆ, ਤੁਹਾਨੂੰ ਡਬਲ ਰੋਲ ਦਿਖਾਉਂਦੇ ਆ ਅੱਜ।
ਬਾਹਰਲਾ ਕਵੈਤ ਵਾਲਾ,
ਡਬਲ ਰੋਲ ਚ ਨਾ ਦਿਖਾਉਣਾ ਤੁਹਾਨੂੰ,
ਬਾਹਰਲਾ ਕਵੈਤ ਵਾਲਾ ਮਾਹੌਲ ਆ।
ਡਬਲ ਰੋਲ ਚ ਨਾ ਦਿਖਾਉਣਾ, ਇਹਦਾ ਵੀ ਡਬਲ ਰੋਲ ਦਿਖਾਉਣਾ ਤੇ ਮੇਰਾ ਵੀ ਡਬਲ ਰੋਲ ਆ।
ਕਹਿੰਦਾ ਬਾਹਰਲਾ ਮਾਹੌਲ, ਮੈਂ ਕਿਹਾ ਕਵੈਤ ਵਾਲਾ।
ਮੇਰਾ ਵੀ ਡਬਲ ਰੋਲ ਵੇਖ ਲਓ ਤੇ ਉਹਦਾ ਵੀ ਵੇਖ ਲਓ।
ਕਹਿੰਦਾ ਬਾਹਰਲਾ ਮਾਹੌਲ ਕਵੈਤ ਵਾਲਾ।
ਉਹ ਤੇ ਬੈਠ, ਉੱਥੇ ਉਹ ਤੇ ਬੈਠ ਬਈ। ਡਬਲ ਰੋਲ ਵੇਖੋ ਤੁਸੀਂ ਪਹਿਲਾਂ ਤਾਂ। ਇਹਨਾਂ ਦੋਨਾਂ ਭਰਾਵਾਂ ਨੂੰ ਜੌੜੇ ਕਹਿੰਦੇ ਪਿੰਡ 'ਚ, ਜੌੜੇ ਮੁੰਡੇ।
5 ਮਿੰਟਾਂ ਦਾ ਫਰਕ, 5 ਮਿੰਟਾਂ ਦਾ ਫਰਕ ਇਹਨਾਂ ਦਾ।
ਆ ਮੇਰਾ ਡਬਲ ਰੋਲ ਆ, ਆ ਮੇਰਾ ਡਬਲ ਰੋਲ ਆ।
ਤੂੰ ਵੀ ਬਹਿ ਜਾ ਨਾਲ।
ਨਹੀਂ, ਮੈਂ ਇੱਧਰ ਬੈਠੂੰਗਾ, ਕੁਰਸੀ ਲਾ ਪਹਿਲਾਂ।
ਚਲੋ
ਲਓ ਵੀ ਸਾਡੇ ਮਤਲਬ ਡਬਲ ਰੋਲ ਵੇਖ ਲਓ ਬਸ ਸਾਡੇ ਚਾਰਾਂ ਦਾ। ਇਹ ਸਾਡਾ ਵੀ ਡਬਲ ਰੋਲ ਆ, ਠੀਕ ਆ। ਓਏ ਭੁਲੇਖੇ 'ਚ ਨਾ ਰਹੋ ਜੇ। ਹੁਣ ਆਹ ਦੇਖ ਲਓ, ਅਸੀਂ ਆਹੀ ਦੋਨੇ ਇੱਕੋ ਜਿਹੇ, ਇਹ ਦੋਨੇ ਇੱਕੋ ਜਿਹੇ ਆ, ਠੀਕ ਆ ਬਈ। ਓਕੇ।
ਆ ਵੱਡਾ, ਆ ਛੋਟਾ।
ਹਾਂ, ਉਹ ਵੱਡਾ, ਇਹ ਛੋਟਾ।
ਤੂੰ ਛੋਟਾ ਨਾ ਕਿ ਤੂੰ ਵੱਡਾ?
ਆ ਮੇਰਾ ਭਰਾ ਵੱਡਾ, ਮੈਂ ਛੋਟਾ।
ਮੈਂ ਗਾਇਸ, ਕਾਫੀ ਪੀ ਸਕਦੇ ਹੋ ਤੁਸੀਂ ਵੀ, ਅਸੀਂ ਤਾਂ ਪੀ ਰਹੇ ਹਾਂ।
ਬਸ ਦੇਖ ਹੀ ਸਕਦੇ ਹੋ ਤੁਸੀਂ, ਪੀ ਨਹੀਂ ਸਕਦੇਗੇ, ਬਸ ਦੇਖੀ ਚੱਲੋ ਬਸ। ਤੁਹਾਨੂੰ ਸਾਰਾ ਮਾਹੌਲ ਦਿਖਾਵਾਂਗੇ ਆਪਾਂ। ਉਧਰ ਫੋਟੋ ਸ਼ੂਟ ਕੁੜੀਆਂ ਦਾ ਚੱਲੀ ਜਾਂਦਾ, ਉਹ ਵੀ ਤੁਹਾਨੂੰ ਦਿਖਾ ਰਹੇ ਆ।
ਲਓ ਬਈ, ਥੋੜਾ ਜਿਹਾ ਇੰਤਜ਼ਾਰ ਕਰਨਾ ਪਊਗਾ। ਸਾਰੇ ਰੋਟੀ ਪਾਣੀ ਖਾ ਕੇ ਆਪਦਾ ਚਿੱਲ ਮੂਡ ਤੇ ਹੋਏ ਪਏ ਆ ਸਾਰੇ। ਮਗਰ ਦੇਖ ਸਕਦੇ ਆ ਤੁਸੀਂ, ਸਾਰੇ ਆਪਦੀਆਂ ਆਪਦੀਆਂ ਫੋਟੋਆਂ ਵਗੈਰਾ ਕਰੀ ਜਾਂਦੇ ਆ। ਉਦੋਂ ਬਾਅਦ ਹੁਣ ਆਊਗੀ ਬਰਾਤ। ਬਰਾਤ ਆ ਕੇ ਉਦੋਂ ਬਾਅਦ ਆਪਾਂ ਤੁਹਾਨੂੰ ਬਰਾਤ ਦਾ ਦਿਖਾਵਾਂਗੇ ਸਾਰਾ ਵੀਡੀਓ, ਕੀ ਕਰਦੇ ਆ ਕੀ ਨਹੀਂ ਕਰਦੇ ਬਰਾਤ ਦੇ ਸਾਰੇ ਰੀਬਨ ਕਟਿੰਗ ਤੁਹਾਨੂੰ ਸਾਰੀ ਦਿਖਾਵਾਂਗੇ ਆਪਾਂ। ਵਲੌਗ ਨਾਲ ਜੁੜੇ ਰਹੋ ਜੇ ਵੀਰੇ, ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੇ ਵੀਰ ਬਣ ਕੇ। ਆਹ ਸਾਰਾ ਮਾਹੌਲ ਤੁਹਾਨੂੰ ਦਿਖਾਉਂਦੇ ਆ, ਦੇਖੋ। ਲਓ ਬਈ, ਆਹ ਕੁੜੀ ਪੈਸੇ ਲੈਣ ਦੀ ਮਾਰੀ ਆ ਚੱਕੀ ਫਿਰਦੀ ਆ ਸਮਾਨ। ਆਹ ਵੇਖੋ ਜੀ, ਇਹ ਲਾਗ ਲੈਣ ਦੀ ਮਾਰੀ, ਲਾਗ ਲੈਣ ਦੀ ਮਾਰੀ ਇਹ ਆਪ ਹੀ ਪਹਿਲਾਂ ਹੀ ਬਣਾ ਬਣੂ ਕੇ ਲੈ ਆਈ ਸਮਾਨ ਸਾਰਾ।
ਉਹ ਵਲੌਗ ਅਪਲੋਡ ਕਰਦਾ ਕਰਕੇ।
ਐਡਿਟ ਨਹੀਂ ਕੀਤਾ।
ਲਓ ਜੀ, ਉਧਰੋਂ ਹੋ ਗਈ ਸੀ ਬਰਾਤ ਐਂਟਰ ਤੇ ਅਸੀਂ ਹੁਣ ਚੱਲੇ ਆਂ ਭੈਣ ਨੂੰ ਲੈਣ ਪਾਰਲਰ ਚੋਂ। ਕਹਿੰਦੇ ਫੋਨ ਆਇਆ ਸੀਗਾ ਵੀ ਪਾਰਲਰ ਹੋ ਗਿਆ ਰੈਡੀ ਤੇ ਪਾਰਲਰ ਚੋਂ ਆ ਕੇ ਲੈ ਜਾਓ। ਹੁਣ ਅਸੀਂ ਚੱਲੇ ਆਂ ਭੈਣ ਨੂੰ ਲੈਣ, ਅਸੀਂ ਚੱਲੇ ਆਂ ਗੱਡੀ ਤੇ। ਲਓ ਜੀ, ਭੈਣ ਸੀਗੀ ਰੈਡੀ ਤਾਂ ਅਸੀਂ ਆ ਗਏ ਆਂ ਭੈਣ ਨੂੰ ਲੈਣ।
ਲਓ ਜੀ, ਸਾਡੀ ਭੈਣ।
ਉਹ ਵਿੱਚ ਨਹੀਂ ਬਹਿਣਾ ਇਹਦੇ, ਇੱਧਰ ਆਓ। ਧਿਆਨ ਨਾਲ। ਲਓ ਜੀ, ਅਸੀਂ ਭੈਣ ਨੂੰ ਬਹਾ ਕੇ ਹੁਣ ਚੱਲੇ ਆਂ ਸਿੱਧਾ ਪੈਲਸ। ਭੈਣ ਹੋਰੀ ਕਰੀ ਜਾਂਦੀਆਂ ਗੱਲਾਂ, ਇਹਨਾਂ ਦੀਆਂ ਗੱਲਾਂ ਨਹੀਂ ਮੁੱਕਦੀਆਂ। ਲੈ, ਇਹ ਹੈਗੀਆਂ ਭੁੱਖੀਆਂ ਵਿਚਾਰੀਆਂ, ਇਹਨਾਂ ਨੇ ਕੁਛ ਨਹੀਂ ਖਾਧਾ ਪੀਤਾ। ਇਹਨਾਂ ਨੂੰ ਪੈਲਸ 'ਚ ਲਿਜਾ ਕੇ ਵਿਚਾਰੀਆਂ ਨੂੰ ਪਹਿਲਾਂ ਖਵਾਵਾਂਗੇ। ਆ ਬਾਈ ਵੀ ਗੱਡੀ 'ਚ ਪੂਰਾ ਮਸਤ ਹੋਇਆ ਪਿਆ। ਚਲੋ ਜੀ, ਆਹ ਵੇਖੋ ਵਿਊ ਤੁਸੀਂ ਗੱਡੀ ਦਾ ਅੰਦਰਲਾ ਮਟੀਰੀਅਲ। ਬਾਈ ਪੂਰਾ ਖੁਸ਼ ਆ, ਪੂਰਾ ਐ ਬਾਗੋ ਬਾਗ ਆ। ਲੇਟ ਹੋਈ ਜਾਂਦੇ ਸੀ ਬਈ ਅਸੀਂ, ਤਾਂ ਕਰਕੇ ਗੱਡੀ ਨੱਪੀ ਅਸੀਂ। ਲਓ ਜੀ, ਅਸੀਂ ਉੱਤਰ ਗਏ ਆ ਤਾਂ ਆ ਜਾਓ ਜੀ, ਆ ਜਾਓ। ਲਓ ਜੀ, ਅਸੀਂ ਪੈਲਸ 'ਚ ਆ ਗਏ ਆ। ਹੁਣ ਤੁਹਾਨੂੰ ਬਾਈ ਹੋਰੀ ਰੈਡੀ ਹੋਈ ਜਾਂਦੇ ਆ, ਉਹਨਾਂ ਦਾ ਵੀ ਵਿਖਾਉਂਦੇ ਆ। ਲਓ ਜੀ, ਰੂਮ 'ਚ ਬਾਈ ਹੋਰੀ ਰਾਏ ਮਸ਼ਵਰਾ ਕਰੀ ਜਾਂਦੇ ਆ। ਲਓ ਜੀ, ਅਸੀਂ ਡੀਜਿਆਂ ਦੀ ਮੈਂ ਕੀਤੀ ਆਵਾਜ਼ ਬੰਦ, ਕਿਉਂਕਿ ਮੇਰਾ ਵੱਜ ਜਾਂਦਾ ਕਾਪੀਰਾਈਟ ਗਾਣੇ ਦਾ, ਤਾਂ ਕਰਕੇ ਮੈਂ ਡੀਜਿਆਂ ਦੀ ਕਰ ਦਿੱਤੀ ਆਵਾਜ਼ ਬੰਦ। ਤਾਂ ਦੇਖ ਲਓ ਬਈ, ਮਾਹੌਲ ਪੂਰਾ ਜ਼ੋਰਾਂ ਤੇ ਹੋਇਆ ਪਿਆ ਕੰਮ, ਨੱਚੀ ਜਾਂਦੇ ਆ। ਉਹ ਸਾਡੇ ਪਿੰਡ ਵਾਲਾ ਨੱਚੀ ਜਾਂਦਾ, ਉਹ ਵੇ ਆਰਕੈਸਟਰਾ ਵਾਲੀ ਨਾਲ, ਉਹ ਵੇ KS ਮੱਖਣ, ਉਹ ਵੇ। ਲਓ ਜੀ, ਇੱਧਰ ਸ਼ਗਨ ਦੀ ਤਿਆਰੀ ਚੱਲੀ ਜਾਂਦੀ, ਪੂਰਾ ਸ਼ਗਨ ਪਈ ਜਾਂਦਾ ਬਈ। ਹੁਣ ਆਪਾਂ ਚੱਲਦੇ ਬਾਹਰ। ਲਓ ਜੀ, ਇੱਧਰ ਚੱਲੀ ਜਾਂਦਾ ਫੋਟੋ ਸ਼ੂਟ ਬਾਈ ਹੋਰਾਂ ਦਾ, ਹੈਂ, ਭਾਬੀ ਹੋਰਾਂ ਦਾ ਚੱਲੀ ਜਾਂਦਾ, ਠੀਕ ਆ।
ਅੱਛਾ ਪਹਿਲਾਂ ਹੁਣ ਹਾਂਜੀ ਹਾਂਜੀ ਸਰਦਾਰ ਜੀ, ਲਓ ਜੀ।
ਹਾਂ ਵਧੀਆ ਫਿਰ ਬਲੌਗ ਦੇਖੀ ਜਾਵਾਂਗੇ।
ਇਹ ਆਪਦਾ ਹੀ ਭਰਾਵਾ ਤੈਨੂੰ ਅੰਦਰ ਪੈਲਸ 'ਚ ਉਡੀਕੀ ਜਾਂਦੇ, ਜਾਂ ਜਾ ਵੜਾ ਅੰਦਰ, ਬੁਲਾਈ ਜਾਂਦੇ ਸ਼ਗਨ ਤੇ।
ਡਿਲੀਟ ਤਾਂ ਕਰ ਦੇਣੀਆਂ ਇਹਨਾਂ ਨੇ।
ਇੱਧਰੋਂ ਭਾਬੀ ਹੋਰੀ ਰੈਡੀ, ਪਹਿਲਾਂ ਆਹ ਤੇਰੀ ਭੈਣ ਦੀ ਵਾਰੀ ਇਹ ਚੱਲੀ ਜਾਂਦੀ, ਫਿਰ ਭਾਬੀ ਹੋਰਾਂ ਦੀ ਵਾਰੀ ਆਊਗੀ।
ਡਿਲੀਟ ਕਰਵਾ ਦੇਣੀਆਂ ਤਾਂ ਸਾਰੀਆਂ ਹੀ ਡਿਲੀਟ ਕਰਾ ਦੇਣੀਆਂ।
ਚਲੋ ਚਲੋ ਚਲੋ, ਵਾਰੀ ਅਨੁਸਾਰ ਫੋਟੋ ਸ਼ੂਟ ਹੋ ਰਿਹਾ, ਕਹਿੰਦੇ ਲਾਈਨ ਬਣੀ ਵੀ ਆ।
ਬਈ ਆਹ ਦੇਖੋ, ਇਹ ਸਾਰੇ ਆਪਦਾ ਫੋਟੋ ਸ਼ੂਟ ਕਰਾ ਰਹੇ ਆ। ਆਹ ਸਾਡੀ ਭਾਬੀ, ਉਹ ਆਪਦੇ ਫਰੈਂਡ ਸ਼ਰੈਂਡ ਸਾਰੇ A to Z ਹੋ ਗਿਆ। ਉਸ ਤੋਂ ਬਾਅਦ ਆਪਾਂ ਥੋੜਾ ਟਾਈਮ ਨਹੀਂ ਲੱਗਿਆ ਵੀਰੇ, ਸ਼ਾਰਟ ਜਿਹਾ ਹੈਗਾ ਵਲੌਗ, ਥੋੜਾ ਜਿਹਾ ਕੰਮ 'ਚ ਥੋੜਾ ਜਿਹਾ ਬਿਜੀ ਆ, ਤਾਂ ਕਰਕੇ ਬੰਦਿਆਂ ਬੰਦਿਆਂ ਦਾ ਥੋੜਾ ਧਿਆਨ ਧਿਊਨ ਰੱਖਣਾ ਹੁੰਦਾ ਤਾਂ। ਤੇ ਉਹ ਬੰਦਾ ਸਾਡਾ ਇਹ ਵੇਲਾ ਚਿੱਲ ਮੋੜ ਤੇ ਆ, ਇਹਨੇ ਸਾਰਾ ਕੁਝ ਖਾ ਪੀ ਵੀ ਲਿਆ। ਮੈਂ ਹਜੇ ਵੀਰੇ ਉਹ ਵੀ ਭੁੱਖਾ ਤੇ ਆਇਆ ਫਿਰਦਾ, ਹਜੇ ਕੁਝ ਵੀ ਨਹੀਂ ਖਾਧਾ ਪੀਤਾ। ਬਾ ਉਦੋਂ ਠੰਡਾ ਪੀਤਾ ਸੀ ਸੁਬਾਹ ਇੱਕ ਵਾਰੀ, ਉਸ ਤੋਂ ਬਾਅਦ ਬਾ ਕੋਈ ਖਾਧਾ ਪੀਤਾ ਨੀਗਾ।
ਆਇਆ ਫੋਟੋ ਖਿਚਾਈ ਤੈਨੂੰ।
ਤੁਹਾਨੂੰ ਸ਼ਾਮ ਦਾ ਵੀ ਵਿਖਾਵਾਂਗੇ ਮਾੜਾ ਵੀਡੀਓ। ਹਾਂ ਵੀਰੇ, ਆਓ ਆਓ ਜ਼ਰੂਰ। ਬਈ ਇਹ ਜਵਾਕਾਂ ਵਾਲੇ ਕੰਮ ਕਰਦੀਆਂ ਵੇਖੋ ਭਾਬੇ ਦੇ। ਉਹ ਭੈਣ ਦੇ ਓਏ ਆ ਨਾ ਉੱਠ ਕੇ ਇੱਧਰ ਨੂੰ ਆ ਜੇ। ਉਹ ਨਾ ਓਏ ਆ ਸਾਲਾ ਹਿਲਦਾ, ਇਹ ਹਿਲਦਾ।
ਬਲੌਗ ਚ ਆਉਣੇ ਚਾਹੀਦੇ ਆ। ਇਹ ਨੰਨੇ ਮੰਨੇ ਬੱਚੇ ਝੂਟੇ।
ਇਹ ਨਾ ਵੇ ਤੂੰ ਪਹਿਲਾਂ ਇਹਨਾਂ ਨੂੰ ਲੈ ਜਾਣਾ ਪਵੇ।
ਚਲੋ ਯਾਰ ਬਸ।
ਰੋਕੋ ਇਹਨੂੰ।
ਲਓ ਜੀ, ਇੱਧਰ ਆਪਾਂ ਸ਼ਗਨ ਦਿੱਤਾ ਪਾ, ਹੁਣ ਆਪਾਂ ਉਦੋਂ ਬਾਅਦ ਕੰਮ ਕਾਰ 'ਚ ਨਿਗਾਹ, ਉਦੋਂ ਬਾਅਦ ਸਮਾਨ ਸਮੂਨ ਰਖਾਉਂਦੇ ਆ।
ਉਹ ਵੀ ਆਪਣਾ ਹੋ ਗਿਆ ਵਾ ਸਮਾਪਤ। ਉਹ ਥੋੜਾ ਜਿਹਾ ਮਾਹੌਲ ਉਧਰ ਚੱਲੀ ਜਾਂਦਾ, ਮੈਂ ਇੱਧਰ ਕੰਮ ਦੇ ਵਿੱਚ ਰੁੱਝਿਆ ਵਾਂ ਬਈ, ਸਮਾਨ ਸਮੂਨ ਰੱਖੀ ਜਾਂਦੇ ਅਸੀਂ। ਤੇ ਉਹ ਤੁਹਾਨੂੰ ਜਿਹੜੇ ਆਪਣੇ ਕਰ ਦਿੰਦੇ ਆ ਸ਼ਗਨ, ਹਜੇ ਤਾਂ ਰੋਟੀ ਖਾਈ ਜਾਂਦੇ ਉਹ। ਉਸ ਤੋਂ ਬਾਅਦ ਥੋੜਾ ਜਿਹਾ ਹੋਊਗਾ ਸ਼ਗਨ। ਕੇਰਾਂ ਅਸੀਂ ਸਮਾਨ ਰੱਖ ਲਿਆ ਬਈ, ਸਮਾਨ ਲੱਦੀ ਜਾਂਦੇ ਆ ਅਸੀਂ। ਸਾਰਾ ਸਮਾਨ ਜਿਹੜਾ ਵਧਿਆ ਹੈਗਾ ਪੈਲਸ 'ਚ ਉਹ ਅਸੀਂ ਲੈ ਚੱਲਣਾ ਘਰ, ਘਰ ਜਾਣਾ ਉਸ ਤੋਂ ਬਾਅਦ।
ਕਿ ਜੁਗ ਜੁਗ ਉਮਰਾਂ ਹੰਢਾਵੇ ਸਰੀਰ ਮੇਰਾ, ਜੁਗ
ਛੱਟੋ ਵੀਰੇ ਛੱਟੋ, ਆਈ ਚੱਲੋ।
ਮੈਂ ਕਹਿੰਦੀ ਰੱਬ ਨੂੰ ਦੀਆਂ ਤੋਂ। ਬੀਬੀ ਚੱਕ ਨੀ ਮੋਢੇ ਤੋਂ ਹੱਥ, ਨੀ ਸਾਡਾ ਕੀ ਹੱਕ, ਨੀ ਹੱਕਾਂ ਵਾਲੇ ਲੈ ਨੀ ਚੱਲੇ। ਬੀਬੀ ਚੱਕ ਨੀ ਮੋਢੇ ਤੋਂ ਹੱਥ, ਨੀ ਸਾਡਾ ਕੀ ਹੱਕ, ਨੀ ਹੱਕਾਂ ਵਾਲੇ ਲੈ ਨੀ ਚੱਲੇ।
ਲਓ ਜੀ, ਇੱਧਰ ਸਾਡੇ ਮਣੀ ਸਾਹਿਬ ਪੂਰੇ ਖੁਸ਼ ਨੇ, ਬਾਈ ਹੋਰੀ ਗੱਡੀ ਮੋੜ ਕੇ ਲਾਉਣਗੇ ਹੁਣ, ਪੂਰਾ ਚਿੱਲ ਮੋਡ ਤੇ ਆ ਬਾਈ ਕਹਿੰਦਾ। ਲਓ ਜੀ, ਬਾਈ ਨੇ ਗੱਡੀ ਕਰ ਲਈ ਸਟਾਰਟ। ਲਓ ਜੀ, ਹੁਣ ਬਾਈ ਕਰਨ ਲੱਗ ਗਏ, ਬੈਕ ਕਰਨਗੇ ਹੁਣ ਬਾਈ। ਚਲੋ ਜੀ, ਹੁਣ ਬੈਕ ਕਰਕੇ ਆ ਲਓ ਜੀ, ਬੈਕ ਕਰਕੇ ਲਾਤੀ ਬਾਈ ਨੇ। ਵੀਰੇ ਅੱਗੇ ਆ ਕੇ ਮਿਲੋ, ਅੱਗੇ ਆ ਕੇ ਵੀਰੇ ਹੋਇਓ, ਮੈਂ ਮਗਰ ਹੋਇਓ।
ਤੇ ਸ਼ੋਲੇ। ਹੋ ਬਾਬਲ ਤੇਰੇ ਕੋਈ ਰੰਗਲਾ ਕਬੂਤਰ ਬੋਲੇ। ਮੈਨੂੰ ਤੋਰੋ ਭਰਾਵੋ ਵੇ, ਮੇਰੀ ਤਿਆਰ ਖੜੀ ਆ ਟੋਲੀ। ਤੋਰੋ ਭਰਾਵੋ ਵੇ, ਮੇਰੀ ਤਿਆਰ ਖੜੀ ਆ ਟੋਲੀ। ਰੱਖੀ ਤੁਹਾਡੀ ਮੈਂ ਵੇ ਅੱਜ ਤੱਕ ਨਹੀਂ ਬਰਾਬਰ ਬੋਲੀ। ਰੱਖੀ ਤੁਹਾਡੀ ਮੈਂ ਵੇ ਅੱਜ ਤੱਕ ਨਹੀਂ ਬਰਾਬਰ ਬੋਲੀ। ਤੋਰੋ ਭਰਾਵੋ ਵੇ, ਮੇਰੀ ਤਿਆਰ ਖੜੀ ਆ ਟੋਲੀ। ਮੇਰੀ
ਮਾਮੇ ਦਾ ਮੁੰਡਾ ਵੀ ਤੁਰੀ ਜਾਂਦਾ।
ਲੋਕੀ।
ਉਹ ਪੈਨਸ਼ਨ ਕਿ ਕਿਵੇਂ ਹੁੰਦਾ ਵਿੱਚ ਪੈਂਦੇ ਜਿਹੜਾ ਬੰਦਾ ਇੱਧਰ ਮੰਨ
ਸ਼ਿਵ ਦੇਖ ਲਈ ਫਿਰ ਐ ਨਾ ਜਾਵੇ।
ਅਸੂਈ ਕੀ ਲੱਗੀ ਜਾਂਦੀ ਆ। ਨਹੀਂ, ਜਿਹੜੇ ਨਾਲ ਜਾਣਾ ਉਹਨਾਂ ਦੀ ਵੇਟ ਕਰਦੇ। ਨਹੀਂ, ਉਹ ਕੱਪੜੇ ਲੈ ਉਹਦਾ ਇੰਨਾ ਟਾਈਮ।
ਰਾਜੂ।
ਚੱਲ ਬਸ।
ਦੀਦੀ, ਵੇਲਾ ਆਈ ਜਾਂਦਾ ਹੁਣ। ਰਾਜੂ।
ਬਸ ਜੀ।
ਚੱਲ ਗੱਡੀ 'ਚ।
ਇਹ ਕਿਹੜਾ ਬਾਹਲੀ ਦੂਰ ਆ।
ਲਾਈਵ ਚੱਲੀ ਜਾਂਦਾ ਹਜ਼ਾਰ
ਨੇੜੇ ਦੀ ਵਾੜ ਜਦੋਂ ਜੀ ਕੀਤਾ ਵਾ। ਮੈਂ ਨੇੜੇ ਦੀ ਵਾਟ ਆ, ਜਦੋਂ ਜੀ ਕੀਤਾ ਉਦੋਂ ਹੀ ਬੰਦਾ ਮਿਲ ਆਉਂਦਾ।
ਬੰਦਾ ਖੜਾ।
ਸੰਦੀਪ ਬਾਈ ਆਇਓ ਇੱਥੇ।
ਜਾ ਵੜਾ ਫਿਰ।
ਉਹ ਗੱਡੀ ਦੇਣਾ ਮਾਰੇ। ਚਲੋ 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 ਚਲੋ, ਬਾਹਰ ਸੁੱਟੋ, ਬਾਹਰ ਬਾਹਰ ਬਾਹਰ।
ਛੱਡ ਦੋ ਓਏ, ਬਸ ਘਰੇ ਛੱਡ
ਲਿਆ ਚਾਬੀ ਦੇ, ਚਾਬੀ ਦੇ, ਚਾਬੀ।
ਬੁਲਟ ਦੀ ਮੈਂ ਲਿਆਵਾਂ ਕੱਢ ਕੇ।
ਹਾਂ, ਉਰਾਂ ਲਿਆ ਤੂੰ। ਉਹ ਅੱਖ ਚ ਨਾ ਮਾਰੀ ਉਹ ਭਰਾਵਾ। ਏਕਮ ਨਾ ਇਹ ਅੱਖ ਚ ਨਾ।
ਨਹੀਂ ਫਿਰ ਵਿਚੋਲੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਸੀ, ਤੇਰੀ ਵੀਡੀਓ ਬਣ ਗਈ ਪੈਸੇ ਚੱਕਦਿਆਂ ਦੀ। ਆਵੇ।
ਨਹੀਂ, ਮੇਰੇ ਨਾਲ ਮੇਰਾ ਘੱਟ।
ਨਹੀਂ, ਮੈਨੂੰ ਜਾਣ ਦੇ, ਮੈਨੂੰ ਜਾਣ ਦੇ, ਮੈਨੂੰ ਜਾਣ ਦੇ। ਲਓ ਜੀ, ਇੱਥੇ ਆਪਣਾ ਵਲੌਗ ਹੋ ਗਿਆ ਪੂਰਾ, ਅਸੀਂ ਚੱਲੇ ਆਂ ਘਰਾਂ ਨੂੰ। ਜੇ ਵੀਡੀਓ ਪਸੰਦ ਆਈ ਤਾਂ ਬਈ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਰ ਬਣ ਕੇ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।